ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਮੇਕ ਸ਼ੋਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿੱਤਾ ਹੋਵੇ। ਤੇ ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਨੂੰ ਵਿਦਆਊਟ ਵੇਸਟਿੰਗ ਐਨੀ ਟਾਈਮ। ਸੋ ਹਾਂਜੀ ਵੀ ਦੋਸਤੋ, ਥੋੜ੍ਹੇ ਟਾਈਮ ਪਹਿਲਾਂ ਮੈਨੂੰ ਇੱਕ ਮੁੰਡੇ ਦਾ ਮੈਸੇਜ ਆਉਂਦਾ ਆ। ਅੱਜ ਦੀ ਹੋਈ ਗੱਲ ਆ, ਜਦੋਂ ਤੁਸੀਂ ਵੀਡੀਓ ਦੇਖ ਰਹੇ ਹੋਵੋਗੇ ਇਸ ਤੋਂ ਕੁਝ ਘੰਟਿਆਂ ਪਹਿਲਾਂ ਹੀ ਮੈਨੂੰ ਇੱਕ ਮੁੰਡੇ ਦਾ ਮੈਸੇਜ ਆਉਂਦਾ ਆ, ਆਪਣੇ Punjabi ਵੀਰ ਦਾ ਮੈਸੇਜ ਆਉਂਦਾ ਤੇ ਮੈਨੂੰ ਇਹ ਗੱਲ ਕਹਿੰਦਾ ਵੀ ਵੀਰ, ਮੈਂ ਮੂਵ ਹੋਣਾ ਸੀ ਆਹ ਮਹੀਨੇ ਤੇ ਮੈਂ ਇੱਕ ਬੇਸਮੈਂਟ ਦੇਖੀ, ਕਿਜੀਜੀ ਤੋਂ ਐਡ ਦੇਖੀ ਤੇ ਉਹ ਮੁੰਡੇ ਨਾਲ ਕੰਟੈਕਟ ਕੀਤਾ ਤੇ ਅੱਗੋਂ ਉਹ ਮੁੰਡਾ ਆਪਣੇ ਆਪ ਨੂੰ ਓਨਰ ਕਹਿੰਦਾ ਸੀਗਾ, ਜਿਹੜੇ ਮੁੰਡੇ ਨਾਲ ਉਹਨੇ ਕੰਟੈਕਟ ਕੀਤਾ ਜਿਹਨੇ ਐਡ ਪਾਈ ਸੀ। ਤੇ ਜਦ ਉਹਨਾਂ ਨਾਲ ਗੱਲ ਹੋਈ ਤੇ ਮੁੰਡਾ ਬੇਸਮੈਂਟ ਦੇਖਣ ਗਿਆ ਉਹਨਾਂ ਦੇ ਘਰੇ, ਇਹਨੇ ਰੂਮ ਦੇਖਿਆ ਤੇ ਜਿਹੜਾ ਮੁੰਡਾ ਆਪਣੇ ਆਪ ਨੂੰ ਓਨਰ ਕਹਿੰਦਾ ਸੀ ਉਹ ਘਰ ਦਾ, ਉਹਨੇ ਕਿਹਾ ਵੀ ਇਹ ਇੱਕ ਰੂਮ ਆ, ਇੱਥੇ ਦੋ ਜਣਿਆਂ ਨੇ ਰਹਿਣਾ, ਇੱਕ ਤੂੰ ਤੇ ਜਿਹੜਾ ਮੁੰਡਾ ਦੇਖਣ ਗਿਆ, ਤੇ ਉਹਨੂੰ ਕਹਿੰਦਾ ਤੁਸੀਂ ਦੋਵਾਂ ਨੇ ਸ਼ੇਅਰ ਕਰਨਾ ਇਹ ਰੂਮ ਤੇ ਇਹਦਾ ਰੈਂਟ ਹੋਊਗਾ $400 ਮਹੀਨੇ ਦਾ। ਸੋ ਇਹਨੇ ਕਿਹਾ ਵੀ ਠੀਕ ਆ, ਮੈਨੂੰ ਓਕੇ ਆ। ਸੋ ਉਹਨੇ ਕਿਹਾ ਵੀ ਐਡਵਾਂਸ ਤੈਨੂੰ $200 ਦੇਣਾ ਪੈਣਾ। ਇਹ ਸੀਗਾ ਮੁੰਡਾ ਕਿਤੇ ਸਟੂਡੈਂਟ ਨਵਾਂ, ਬਾਹਲਾ ਟਾਈਮ ਇਹਨੂੰ ਨਹੀਂ ਸੀ ਹੋਇਆ ਇੱਥੇ, ਤੇ ਇਹਨੇ ਕਿਹਾ ਵੀ ਚਲੋ ਕੋਈ ਨਹੀਂ, ਇਹਨੇ $200 ਐਡਵਾਂਸ 'ਚ ਵੀ ਉਹ ਮੁੰਡੇ ਨੂੰ ਦੇ ਤਾ। ਹੁਣ ਗੱਲ ਇਹ ਆ ਵੀ ਜਦੋਂ ਇਹ ਮੁੰਡਾ ਮੂਵ ਹੁੰਦਾ ਆ, ਇਹ ਮੁੰਡਾ ਉੱਥੇ ਆ ਕੇ ਦੇਖਦਾ ਵੀ ਉਹ ਰੂਮ ਜਿੱਥੇ ਦੋ ਜਣਿਆਂ ਨੇ ਸ਼ੇਅਰ ਕਰਨਾ ਸੀ, ਤਿੰਨ ਜਣੇ ਉਹ ਰੂਮ ਨੂੰ ਸ਼ੇਅਰ ਕਰਦੇ ਆ। ਤੇ ਜਿਹੜਾ ਮੁੰਡਾ ਕਹਿੰਦਾ ਵੀ ਮੈਂ ਇਹ ਘਰ ਦਾ ਓਨਰ ਆ, ਉਹ ਮੁੰਡਾ ਓਨਰ ਵੀ ਨਹੀਂ ਹੁੰਦਾ। ਤੇ ਜਦੋਂ ਇਹਨੂੰ ਇਹ ਗੱਲ ਦਾ ਪਤਾ ਲੱਗਦਾ, ਇਹ ਕਹਿੰਦਾ ਵੀ ਮੈਂ ਇੱਥੇ ਨਹੀਂ ਰਹਿਣਾ, ਮੈਨੂੰ ਤੁਸੀਂ ਮੇਰੇ ਪੈਸੇ ਦੇ ਦਿਓ, ਮੈਂ ਇੱਥੋਂ ਚਲੇ ਜਾਣਾ। ਤੇ ਜਿਹੜਾ ਮੁੰਡਾ ਕਹਿੰਦਾ ਸੀ ਵੀ ਮੈਂ ਇੱਥੋਂ ਦਾ ਓਨਰ, ਤੇ ਜਿਹਨੇ $200 ਪਹਿਲਾਂ ਲਏ ਹੁੰਦੇ ਐਡਵਾਂਸ 'ਚ, ਉਹ ਮੁੰਡਾ ਕਹਿੰਦਾ ਵੀ ਤੂੰ ਜਾ ਸਕਦਾ ਜਦੋਂ ਵੀ ਜਾਣਾ, ਪਰ ਤੈਨੂੰ $200 ਮੈਂ ਤੇਰਾ ਵਾਪਸ ਨਹੀਂ ਦੇਣਾ ਜਿਹੜਾ ਤੂੰ ਐਡਵਾਂਸ ਦਿੱਤਾ ਸੀ, ਪਲੱਸ $400 ਮੈਨੂੰ ਹੋਰ ਦੇ, ਠੀਕ ਹੈ, ਤੇ ਤਾਂ ਤੈਨੂੰ ਜਾਣ ਦੇਵਾਂਗੇ। ਪਹਿਲੀ ਤੇ ਗੱਲ, ਪਹਿਲਾਂ ਆਪਾਂ ਝੂਠ ਬੋਲੀਏ ਅਗਲੇ ਬੰਦੇ ਨੂੰ, ਠੀਕ ਹੈ, ਵੀ ਮੈਂ ਓਨਰ ਆ, ਨਾ ਤੂੰ ਅੱਗੋਂ ਓਨਰ ਨਿਕਲੇ, ਪਲੱਸ ਤੂੰ ਇਹ ਗੱਲ ਕਹੀ ਵੀ ਇਹ ਦੋ ਜਣਿਆਂ ਲਈ ਆ ਰੂਮ ਤੇ ਉੱਥੇ ਤਿੰਨ ਜਣੇ ਉਹ ਰੂਮ ਨੂੰ ਸ਼ੇਅਰ ਕਰਨ, ਤੇ ਇਹ ਕਿੱਥੋਂ ਇਹ ਸਟੇਟਮੈਂਟ ਜਸਟੀਫਾਈ ਹੁੰਦੀ ਹੈ? ਪਹਿਲੀ ਤੇ ਗੱਲ ਇਹ ਨਹੀਂ ਮੈਨੂੰ ਸਮਝ ਆਉਂਦੀ। ਕੋਈ ਵੀ ਜਾਣਾ ਹੋਵੇ, ਉਹ ਇੱਥੇ ਰਹਿਣਾ ਪਸੰਦ ਨਹੀਂ ਕਰੂਗਾ ਬਿਲਕੁਲ ਹੀ। ਹੁਣ ਉਹ ਮੁੰਡਾ ਇੱਕ ਇੰਟਰਨੈਸ਼ਨਲ ਸਟੂਡੈਂਟ ਆ। ਉਹ ਮੈਨੂੰ ਮੁੰਡੇ ਦੇ, ਮੇਰੇ ਕੋਲ ਜੇ ਕੋਈ ਵੀ ਤੁਹਾਡੇ ਚੋਂ ਕਵੇ, ਮੇਰੇ ਕੋਲ ਸਾਰੇ ਪ੍ਰੂਫ ਪਏ ਆ, ਸਾਰੀਆਂ ਚੈਟਸ ਪਈਆਂ ਆ, ਉਹਨੇ ਪੈਸੇ ਜਿਹੜੇ ਈ ਟ੍ਰਾਂਸਫਰ ਕੀਤੇ, ਸਭ ਕੁਝ ਮੇਰੇ ਕੋਲ ਪਿਆ, ਸਾਰੇ ਪ੍ਰੂਫ। ਉਹ ਮੁੰਡਾ ਕਹਿੰਦਾ ਹੁਣ ਮੈਂ ਕੀ ਕਰਾਂ? ਹੁਣ ਕਿਸੇ ਲਈ $200 ਬਹੁਤ ਵੱਡਾ ਅਮਾਊਂਟ ਨਹੀਂ ਆ, ਬਟ ਇੱਕ ਇੰਟਰਨੈਸ਼ਨਲ ਸਟੂਡੈਂਟ ਲਈ ਕਹਿੰਦਾ ਇੱਕ ਬਹੁਤ ਵੱਡਾ ਅਮਾਊਂਟ। ਉਹ ਨਵਾਂ ਸਟੂਡੈਂਟ ਆ, Punjabi ਹੀ ਪੰਜਾਬੀਆਂ ਨਾਲ ਇੱਦਾਂ ਕਰ ਰਿਹਾ। ਮੈਨੂੰ ਸਮਝ ਨਹੀਂ ਆਉਂਦਾ, ਕੋਈ ਤੀਸਰਾ ਬੰਦਾ ਕਰੇ, ਕੋਈ ਗੋਰਾ ਕਰੇ, ਫਿਰ ਵੀ ਮੈਂ ਸਮਝ ਲਵਾਂ ਵੀ ਚੱਲ ਹੋਰ ਕਮਿਊਨਿਟੀ ਦਾ ਕਰ ਰਿਹਾ। ਕਿ ਤੁਹਾਨੂੰ ਤਰਸ ਨਹੀਂ ਆਉਂਦਾ ਵੀ ਜਿਹੜੇ ਨਵੇਂ ਸਟੂਡੈਂਟ ਇੱਥੇ ਆਉਂਦੇ, ਤੁਸੀਂ ਉਹਨਾਂ ਨਾਲ ਇੱਦਾਂ ਕਰਨ ਲੱਗ ਗਏ ਹੋ? ਕਿ ਇੰਨੇ ਮਾੜੇ ਦਿਨ ਆਪਣੇ ਆ ਗਏ ਆਪਣੀ ਕਮਿਊਨਿਟੀ 'ਤੇ। ਆਪਾਂ ਕਿਸੇ ਟਾਈਮ 'ਤੇ ਆਪਣੀ ਕਮਿਊਨਿਟੀ ਜਾਣੀ ਜਾਂਦੀ ਸੀ ਇਹਨਾਂ ਮੁਲਕਾਂ ਦੇ ਵਿੱਚ ਨਾਮ ਬਣਾਉਣ ਲਈ, ਇਹਨਾਂ ਮੁਲਕਾਂ ਦੇ ਵਿੱਚ ਮਿਹਨਤ ਕਰਨ ਦੇ ਲਈ। ਅੱਜ ਕੀ ਆ, ਇਹੋ ਜਿਹੇ ਹਾਲਾਤ ਆ ਗਏ ਵੀ ਆਪਾਂ 200-200 ਡਾਲਰ ਆਪਾਂ ਨੂੰ ਠੱਗਣੇ ਪੈ ਰਹੇ ਆ, ਉਹ ਵੀ ਆਪਣੇ ਬੰਦਿਆਂ ਤੋਂ। ਇਹ ਨਹੀਂ ਸਮਝ ਆ ਰਹੀ ਵੀ ਆਪਣੀ ਕਮਿਊਨਿਟੀ ਦੇ ਬੰਦੇ ਹੀ ਕਿਉਂ ਆਪਣੀ ਕਮਿਊਨਿਟੀ ਦੇ ਬੰਦੇ ਹੀ ਬਾਰ-ਬਾਰ ਇਹੋ ਜਿਹੇ ਕੰਮ ਕਰ ਰਹੇ ਆ, ਉਹ ਵੀ ਆਪਣੇ ਹੀ ਬੰਦਿਆਂ ਨੂੰ ਲੁੱਟ ਰਹੇ ਆ। ਠੀਕ ਆ, ਬਾਕੀ ਬਾਹਰੋਂ ਆ ਕੇ ਕੋਈ ਲੱਤਾਂ ਖਿੱਚੇ ਤਾਂ ਸਮਝ ਆਉਂਦਾ ਆ।
ਪਰ ਨਹੀਂ, ਇੱਥੇ ਆਪਣੀ ਕਮਿਊਨਿਟੀ ਦੇ ਬੰਦੇ ਹੀ ਇੱਕ ਦੂਜੇ ਦੀਆਂ ਲੱਤਾਂ ਖਿੱਚ ਰਹੇ ਹਨ। ਤੁਸੀਂ ਇੰਟਰਨੈਸ਼ਨਲ ਸਟੂਡੈਂਟ ਹੋ, ਬੱਚਿਆਂ ਤੋਂ ਪੈਸੇ ਲੈ ਰਹੇ ਹੋ। ਇਹ ਗੱਲ ਐਡਰੈਸ ਕਰਨ ਵਾਲੀ ਆ। ਉਹ ਇੱਕ ਸਟੂਡੈਂਟ ਆਇਆ ਯਾਰ ਨਵਾਂ, ਤੁਸੀਂ ਉਹ ਤੋਂ ਪੈਸੇ ਲੈ ਰਹੇ ਹੋ, ਤੁਸੀਂ ਉਹਨੂੰ ਠੱਗ ਰਹੇ ਹੋ, ਸਿੱਧੀ ਜਿਹੀ ਗੱਲ। ਤੂੰ ਉਹਨੂੰ ਪਹਿਲੀ ਤਾਂ ਗੱਲ ਉਹ ਮੁੰਡੇ ਨੇ ਉਹਨੂੰ ਝੂਠ ਨਹੀਂ ਸੀ ਬੋਲਣਾ ਚਾਹੀਦਾ, ਠੀਕ ਹੈ, ਵੀ ਪਹਿਲੀ ਤਾਂ ਗੱਲ ਜੇ ਤੂੰ ਓਨਰ ਨਹੀਂ ਆ, ਉਹਨੂੰ ਸਾਫ਼-ਸਾਫ਼ ਕਹਿ ਵੀ ਮੈਂ ਓਨਰ ਨਹੀਂ ਆ, ਮੇਰੇ ਨਾਂ 'ਤੇ ਲੀਜ਼ ਆ ਜਾਂ ਵਟਐਵਰ, ਠੀਕ ਹੈ। ਦੂਸਰੀ ਗੱਲ ਤੂੰ ਉਹਨੂੰ ਕਿਹਾ ਵੀ ਦੋ ਜਾਣੇ ਸ਼ੇਅਰ ਕਰੂਗੇ, ਤਾਂ ਇਹਦਾ ਮਤਲਬ ਦੋ ਜਾਣੇ ਹੀ ਸ਼ੇਅਰ ਕਰੂਗੇ। ਇੱਕ ਰੂਮ 'ਚ ਉੱਦਾਂ ਵੀ ਦੋ ਜਾਣੇ ਸ਼ੇਅਰ ਕਰਦੇ ਆ, ਤਿੰਨ ਜਾਣੇ ਤਾਂ ਇੱਕ ਮਾਸਟਰ ਬੈੱਡਰੂਮ ਨੂੰ ਹੀ ਸ਼ੇਅਰ ਕਰਦੇ ਆ, ਠੀਕ ਹੈ। ਤੇ ਉਹਦਾ ਫਿਰ ਉਸ ਹਿਸਾਬ ਨਾਲ ਰੈਂਟ ਵੀ ਘਟਣਾ ਚਾਹੀਦਾ ਸੀਗਾ। ਐਂਡ ਜੋ ਮੁੰਡਾ ਕਹਿ ਰਿਹਾ ਮੈਨੂੰ ਜਾਣਾ, ਪਹਿਲੀ ਤਾਂ ਗੱਲ ਤੁਸੀਂ ਇੱਥੇ ਆਪ ਗਲਤ, ਤੁਸੀਂ ਉਹਨੂੰ ਝੂਠ ਬੋਲਿਆ। ਜੇ ਹੁਣ ਅਗਲਾ ਕਹਿ ਰਿਹਾ ਤਾਂ ਉਹਦੇ $200 ਵੀ ਤੁਸੀਂ ਦੱਬ ਰਹੇ, ਪਲੱਸ ਉਹਨੂੰ ਕਹਿ ਰਹੇ ਹੋ ਉੱਤੋਂ 400 ਹੋਰ ਸਾਨੂੰ ਦੇ, ਅਸੀਂ ਫੇਰ ਤੈਨੂੰ ਜਾਣ ਦਾਂਗੇ। ਵੀ ਮੇਰੀ ਬੇਨਤੀ ਆ, ਆਪਣੇ ਬੰਦੇ ਹੀ ਆਪਣਿਆਂ ਦੀਆਂ ਲੱਤਾਂ ਵੱਢ ਰਹੇ ਆ ਇੱਥੇ, ਨਾ ਕਰੋ। ਇਹ ਟਾਈਮ ਆ ਇਕੱਠੇ ਹੋਣ ਦਾ, ਠੀਕ ਹੈ। ਜੇ ਹੁਣ ਆਪਾਂ ਇਕੱਠੇ ਨਹੀਂ ਹੋਵਾਂਗੇ ਨਾ, ਆਉਣ ਵਾਲੇ ਟਾਈਮ 'ਚ ਬਹੁਤ ਔਖਾ ਹੋ ਜਾਣਾ ਆ, ਠੀਕ ਹੈ। ਅੱਗੇ ਅੱਗੇ ਦੁਨੀਆ ਤਾਂ ਬੈਠੀ ਆ ਆਪਾਂ ਨੂੰ ਅਲੱਗ ਕਰਨ ਦੇ ਲਈ। ਅੱਗੇ ਗੋਰੇ ਇੱਥੇ ਬੈਠੇ ਆ, ਉਹ ਤਾਂ ਆਲਰੇਡੀ ਆਪਾਂ ਨੂੰ ਕੱਢਣਾ ਚਾਹੁੰਦੇ ਆ ਬਾਹਰ ਇਸ ਮੁਲਕ ਤੋਂ, ਉਹ ਤਾਂ ਆਲਰੇਡੀ ਅੱਕੇ ਪਏ। ਬਾਕੀ ਕਮਿਊਨਿਟੀਜ਼ ਨੂੰ ਤਾਂ ਮੌਕਾ ਚਾਹੀਦਾ ਆ ਆਪਣੇ 'ਤੇ ਲੈਸ਼ ਆਊਟ ਕਰਨ ਲਈ। ਉਹਨਾਂ ਨੂੰ ਤਾਂ ਇੱਕ ਨਿੱਕੀ ਜਿਹੀ ਇੱਕ ਨਾ ਉਹਨਾਂ ਨੂੰ ਕਹਿੰਦੇ ਇੱਕ ਬਹਾਨਾ ਚਾਹੀਦਾ ਇੱਕ ਨਿੱਕਾ ਜਿਹਾ ਆਪਾਂ ਨੂੰ ਬਦਨਾਮ ਕਰਨ ਦੇ ਲਈ। ਐਂਡ ਆਪਾਂ ਆਪਸ 'ਚ ਹੀ ਲੜੀ ਜਾ ਰਹੇ ਹਾਂ ਯਾਰ, ਐਡੇ ਕਿਹੜੇ ਮਾੜੇ ਦਿਨ ਆ ਗਏ ਆਪਣੇ ਤੋਂ, ਆਪਣੇ 'ਤੇ ਕਿਹੜੀ ਇਹੋ ਜਿਹੀ ਨੌਬਤ ਆ ਗਈ ਕਿ ਯਾਰ 200-200 ਡਾਲਰ ਆਪਾਂ ਨੂੰ ਠੱਗਣਾ ਪੈ ਰਿਹਾ ਬੱਚਿਆਂ ਦਾ। ਹਾਂ, ਇਹ ਮੈਂ ਵੀਡੀਓ ਨਾ ਪਾਉਂਦਾ ਜੇ ਮੈਨੂੰ ਉਹ ਮੁੰਡਾ ਸਬੂਤ ਨਾ ਦਿੰਦਾ। ਮੇਰੇ ਕੋਲ ਇੱਕ ਇੱਕ ਪ੍ਰੂਫ ਪਿਆ, ਉਹ ਮੁੰਡੇ ਨੇ ਭੇਜਿਆ, ਉਹਨੇ ਸਟੇਟਮੈਂਟ, ਚੈਟ, ਸਭ ਕੁਛ ਮੈਨੂੰ ਪਿਆ ਮੇਰੇ ਕੋਲ, ਠੀਕ ਆ। ਉਹ ਮੁੰਡੇ ਨੇ, ਜੇ ਤੁਹਾਨੂੰ ਕਿਸੇ ਨੂੰ ਵੀ ਚਾਹੀਦੀ ਹੋਵੇ ਮੈਨੂੰ ਉਸੇ ਵੇਲੇ ਕਹਿ ਦਿਓ, ਮੈਂ ਤੁਹਾਨੂੰ ਭੇਜ ਦਾਂਗਾ। ਪਰ ਮੈਂ ਇੱਥੇ ਸ਼ੋਅ ਨਹੀਂ ਕਰ ਸਕਦਾ ਵੀਡੀਓ ਦੇ ਵਿੱਚ, ਠੀਕ ਆ, ਉਹ ਅਗਲੇ ਦੀ ਪ੍ਰਾਈਵੇਸੀ ਆ। ਬਟ ਮੈਂ ਬੋਲ ਜ਼ਰੂਰ ਰਿਹਾ ਕਿਉਂਕਿ ਅਵੇਅਰ ਕਰਨ ਦੇ ਲਈ, ਠੀਕ ਆ। ਫਿਰ ਮੈਨੂੰ ਇਹੀ ਲੋਕ ਕਹਿੰਦੇ ਆ ਵੀ ਤੂੰ ਆਪਣੇ ਲੋਕਾਂ ਨੂੰ ਬਦਨਾਮ ਕਰ ਰਿਹਾ। ਮੈਂ ਆਪਣੇ ਲੋਕਾਂ ਨੂੰ ਬਦਨਾਮ ਨਹੀਂ ਕਰ ਰਿਹਾ, ਮੈਂ ਅਵੇਅਰ ਕਰ ਰਿਹਾ ਨਵੇਂ ਬੱਚਿਆਂ ਨੂੰ ਕਿ ਇੱਥੇ ਜਿਹੜੇ ਕਾਫੀ ਟਾਈਮ ਤੋਂ ਰਹਿ ਰਹੇ ਆ ਉਹਨਾਂ ਤੋਂ ਥੋੜ੍ਹਾ ਜਿਹਾ ਧਿਆਨ ਨਾਲ ਚੱਲਿਓ ਉਹਨਾਂ ਦੇ ਨਾਲ, ਠੀਕ ਆ, ਕਿਉਂਕਿ ਉਹ ਇੱਦਾਂ ਦੇ ਕੰਮ ਕਰਦੇ ਆ। ਮੇਰੇ ਨਾਲ ਖੁਦ ਇਹੋ ਜਿਹੇ ਐਕਸਪੀਰੀਅੰਸ ਹੋਏ ਆ ਅਤੇ ਹਰ ਰੋਜ਼ ਪਤਾ ਨਹੀਂ ਕਿੰਨੇ ਬੱਚਿਆਂ ਨਾਲ ਐਕਸਪੀਰੀਅੰਸ ਹੁੰਦੇ। ਹਰ ਕੋਈ ਮਾੜਾ ਨਹੀਂ, ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਸੋ ਇਸੇ ਤਰ੍ਹਾਂ ਹਰ ਬੰਦਾ ਮਾੜਾ ਨਹੀਂ ਹੁੰਦਾ, ਬਟ ਇਹ ਚੀਜ਼ਾਂ ਹੋ ਰਹੀਆਂ, ਇਹ ਸੱਚ ਹੈ, ਇਸ ਤੋਂ ਭੱਜ ਨਹੀਂ ਸਕਦੇ, ਨਾ ਮੈਂ ਭੱਜ ਸਕਦਾ ਨਾ ਤੁਸੀਂ ਭੱਜ ਸਕਦੇ ਹੋ। ਸੋ ਮੇਰੀ ਬੇਨਤੀ ਹੈ ਭਾਈਓ ਅਤੇ ਭੈਣੋ, ਆਪਾਂ ਜੇ ਨਾ ਇਕੱਠੇ ਹੋ ਕੇ ਚੱਲਾਂਗੇ ਤਾਂ ਦੁਨੀਆ ਆਲਰੇਡੀ ਆਪਾਂ ਨੂੰ ਅਲੱਗ ਕਰਨ ਨੂੰ ਬੈਠੀ ਆ। ਦੁਨੀਆ ਤਾਂ ਆਲਰੇਡੀ ਚਾਹੁੰਦੀ ਆ ਵੀ ਇਹ ਖਿੱਲਰ ਜਾਣ, ਠੀਕ ਆ। ਸੋ ਨਾ ਕਰੋ ਇਹੋ ਜਿਹੇ ਕੰਮ, ਕਿੱਥੇ ਲੇਖਾ ਦੇਣਾ ਤੁਸੀਂ ਪਰਮਾਤਮਾ ਨੂੰ। ਬੱਚੇ ਜਿਹੜੇ ਉੱਥੇ ਇੰਟਰਨੈਸ਼ਨਲ ਸਟੂਡੈਂਟ ਨਵੇਂ ਆਉਂਦੇ ਆ, ਬਹੁਤ ਪਿੱਛੋਂ ਪੈਸੇ ਕਈ ਚੱਕ ਕੇ ਆਉਂਦੇ, ਕਈ ਬਹੁਤ ਪਿੱਛੋਂ ਤੰਗ ਹੋ ਕੇ ਆਉਂਦੇ ਆ। ਅੱਜ ਦੇ ਜੋ ਇੱਥੇ ਦੇ ਮੁਲਕ ਦੇ ਹਾਲਾਤ ਆ ਨਾ, ਬਹੁਤ ਔਖਾ ਹੋਇਆ ਪਿਆ। ਮੈਨੂੰ ਉਹਨੇ ਦੱਸਿਆ, ਮੈਨੂੰ ਆਪਣੀਆਂ ਫੀਸਾਂ ਕੱਢਣੀਆਂ ਆ, ਮੈਨੂੰ ਪੈਸੇ ਪਿੱਛੇ ਵੀ ਭੇਜਣੇ ਆ, ਪੈਸੇ ਚੱਕ ਕੇ ਆਇਆ, ਅਤੇ ਬੜਾ ਦੁੱਖ ਲੱਗਦਾ ਯਾਰ ਇੱਦਾਂ ਚੀਜ਼ ਇਹ ਸੁਣ ਕੇ। ਹੁਣ $200 ਕਿਸੇ ਹੋਰ ਲਈ ਵੱਡੀ ਗੱਲ ਨਹੀਂ ਹੋਊ ਜਿਹੜਾ ਫੁੱਲ ਟਾਈਮ ਕੰਮ ਕਰਦਾ ਹੋਊ ਜਾਂ ਕੋਈ ਹੋਰ ਬੰਦਾ ਹੋਊਗਾ ਇੱਥੇ ਸੈਟਲਡ, ਪਰ ਇੱਕ ਇੰਟਰਨੈਸ਼ਨਲ ਸਟੂਡੈਂਟ ਨੂੰ ਪੁੱਛ ਕੇ ਦੇਖੋ, ਉਹਦੇ ਲਈ ਤਾਂ ਇੱਕ ਇੱਕ ਡਾਲਰ ਇੰਪੋਰਟੈਂਟ ਆ। ਉਹ ਤਾਂ ਟਿਮ ਹੋਰਟਨ 'ਤੇ ਵੀ ਸੋਚਦਾ ਕਈ ਵਾਰੀ ਵੀ ਅੱਜ ਕੌਫੀ ਪੀਵਾਂ ਜਾਂ ਨਾ ਪੀਵਾਂ, ਮੈਕਡੀ ਦੇ ਬਾਹਰ ਖੜ੍ਹਾ ਹੋ ਕੇ ਵੀ ਸੋਚਦਾ ਵੀ ਯਾਰ ਜੇ ਅੱਜ ਨਾ ਵੀ ਖਾਵਾਂਗਾ ਤਾਂ ਕੋਈ ਗੱਲ ਨਹੀਂ, ਚਾਰ ਪੈਸੇ ਤਾਂ ਬਚ ਜਾਣਗੇ।
ਇੱਥੋਂ ਦੇ ਹਾਲਾਤ ਇਦਾਂ ਦੇ ਆ, ਠੀਕ ਹੈ, ਤਾਂ ਤੁਸੀਂ $200 ਮਾਰ ਰਹੇ ਹੋ ਉਹਦੇ। ਸੋ ਹੋ ਸਕਦਾ ਕਈ ਜਾਣੇ ਥੱਲੇ ਮੈਨੂੰ ਗਾਲਾਂ ਵੀ ਕੱਢਣ, ਉਹ ਮੈਨੂੰ ਕਹਿਣ ਵੀ ਐਡੀ ਵੱਡੀ ਗੱਲ ਨਹੀਂ ਜਿੱਡੀ ਤੂੰ ਬਣਾਤੀ, $200 ਕੋਈ ਵੱਡਾ ਅਮਾਊਂਟ ਨਹੀਂ ਹੁੰਦਾ ਉਹਨਾਂ ਦੇ ਅਕੋਰਡਿੰਗ। ਸੋ ਜਿੰਨੇ ਜੋ ਕਹਿਣਾ welcome ਆ, ਬਟ ਮੇਰਾ ਹਮੇਸ਼ਾ ਇਹੀ ਗੋਲ ਰਹਿੰਦਾ ਆ ਵੀ ਸੱਚ ਦੇ ਨਾਲ ਖੜ੍ਹਾਂ, ਠੀਕ ਆ, ਸਾਫ਼ ਤੇ ਸਿੱਧੀਆਂ ਗੱਲਾਂ ਕਰਾਂ। ਸੋ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਹੜੇ ਨਵੇਂ ਬੱਚਿਆਂ ਨੇ ਕੱਲ੍ਹ ਨੂੰ ਬਾਹਰ ਆਉਣਾ ਆ, ਥੋੜ੍ਹਾ ਜਿਹਾ ਧਿਆਨ ਨਾਲ ਭਾਈ ਚੱਲੋ। ਇੱਥੇ ਲੋਕੀ ਇਹੋ ਜਿਹੇ ਕੰਮ ਕਰਦੇ ਆ, ਮੈਨੂੰ ਅੱਜ ਤੱਕ ਨਹੀਂ ਸਮਝ ਆਇਆ ਉਹ ਇਹੋ ਜਿਹੇ ਕੰਮ ਕਿਉਂ ਕਰਦੇ, ਉਹਨਾਂ ਨੂੰ ਇਹੋ ਜਿਹੇ ਪੈਸੇ ਕਿੱਦਾਂ ਪਚਦੇ ਆ ਜਾਂ ਉਹ ਕਿਹੜੀ ਇੰਟੈਂਸ਼ਨ ਆ ਇਹੋ ਜਿਹਾ ਕੰਮ ਕਰਦੇ ਆ, ਠੀਕ ਆ। ਸੋ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ। ਜਲਦੀ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਤੇ ਜੇ ਕੋਈ ਤਰੀਕਾ ਹੈਗਾ ਆ ਵੀ ਉਹ ਮੁੰਡੇ ਦੀ ਹੈਲਪ ਹੋ ਸਕਦੀ ਹੈ ਤਾਂ ਮੈਨੂੰ ਕਮੈਂਟ ਕਰਕੇ ਦੇਖਿਓ, ਜੇ ਕੋਈ ਮੇਰਾ ਵੀਰ ਭੈਣ ਦੇਖ ਰਿਹਾ ਉਹਨੂੰ ਪਤਾ ਹੋਵੇ, ਠੀਕ ਹੈ ਜੀ। ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਆਪਣੇ 20,000 ਸਬਸਕ੍ਰਾਈਬਰ ਕੰਪਲੀਟ ਹੋਣ ਵਾਲੇ ਆ। ਬਾਕੀ ਮਿਲਦੇ ਆ ਜਲਦੀ ਅਗਲੀ ਵੀਡੀਓ 'ਚ। ਧੰਨਵਾਦ ਤੁਹਾਡਾ ਸਾਰਿਆਂ ਦਾ।